ਪੰਜਾਬ ਪੁਲਿਸ ਵੱਲੋਂ ਜਾਸੂਸੀ ਦੇ ਆਰੋਪ 'ਚ ਰੂਪਨਗਰ ਜ਼ਿਲ੍ਹੇ ਦੇ ਪਿੰਡ ਮਾਹਲ ਕਲਾਂ ਦੇ ਮਸ਼ਹੂਰ Your-Tuber ਜਸਵੀਰ ਸਿੰਘ ਜਾਨ ਮਹਲ ਦੀ ਗ੍ਰਿਫਤਾਰੀ ਦੀ ਖਬਰ ਅੱਗ ਵਾਂਗੂ ਫੈਲੀ ਤੇ ਸਮੂਹ ਪ੍ਰੈਸ ਭਾਈਚਾਰਾ ਜੋ ਕਿ ਪਿੰਡ ਮਾਹਲ ਕਲਾਂ ਪਹੁੰਚਿਆ, ਜਿੱਥੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਪਤਾ ਕੀਤੀ। ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਪੰਜਾਬ ਪੁਲਿਸ ਵੱਲੋਂ ਜਸਵੀਰ ਸਿੰਘ ਜੋ ਜਾਨ ਮਹਲ ਨਾਮਕ ਇੱਕ ਯੂਟਿਊਬਰ ਚੈਨਲ ਚਲਾਉਂਦਾ ਹੈ, PIO Sakir ਉਰਫ ਜੱਟ ਰੰਧਾਵਾ ਦੇ ਨਾਲ ਪਾਕਿਸਤਾਨ ਦੇ ਨਾਲ ਤਾਰ ਜੁੜੇ ਹੋਣ ਤੇ ਪੁਲਿਸ ਨੇ ਉਸ ਨੂੰ ਅੱਤਵਾਦੀ ਸਥਾਪਿਤ ਜਾਸੂਸੀ ਨੈਟਵਰਕ ਦਾ ਹਿੱਸਾ ਮੰਨਦੇ ਹੋਏ ਗ੍ਰਿਫਤਾਰੀ ਕੀਤੀ ਹੈ। ਬੀਤੇ ਦਿਨੋਂ ਵੀ ਹਰਿਆਣੇ ਦੀ ਇੱਕ ਯੂਟਿਊਬਰ ਜੋਤੀ ਮਲਹੋਤਰਾ ਦੀ ਗ੍ਰਿਫਤਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਤਾਰ ਰੂਪਨਗਰ ਜ਼ਿਲ੍ਹੇ ਦੇ ਪਿੰਡ ਮਾਹਲ ਕਲਾਂ ਵੀ ਪਹੁੰਚ ਗਏ, ਜਿਸ ਦੇ ਤਹਿਤ ਪਿੰਡ ਵਾਸੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਅਜਿਹੀ ਕੋਈ ਗੱਲਬਾਤ ਨਹੀਂ ਲੱਗਦੀ, ਕਿਉਂਕਿ ਜੋ ਜਸਵੀਰ ਸਿੰਘ ਜਾਨ ਮਾਹਲ ਹੈ ਵਿਦੇਸ਼ਾਂ ਦਾ ਟੂਰ ਲਗਾਉਂਦਾ ਰਹਿੰਦਾ। ਪੁਲਿਸ ਮੁਤਾਬਕ ਉਹ ਤਿੰਨ ਵਾਰ ਪਾਕਿਸਤਾਨ ਜਾਣ ਨਾਲ ਉਹਦੇ ਤਾਰ ਜੁੜੇ। ਇਸ ਮੌਕੇ ਪਿੰਡ ਵਾਸੀ ਕੀ ਕਹਿੰਦੇ ਨੇ, ਤੁਸੀਂ ਸੁਣੋ।
ਪੁਲਿਸ ਨੇ ਪਕੜਿਆ ਹੈਗਾ ਤਾਂ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਵਿਵਹਾਰ ਸੀ, ਕਿਸ ਤਰ੍ਹਾਂ ਦਾ ਕਰੈਕਟਰ ਹੈ ਜਾਂ ਕਿਸ ਤਰ੍ਹਾਂ ਦੀ ਕੋਈ ਸ਼ੱਕੀ ਗੱਲਬਾਤ ਕੋਈ ਹੈ?
ਨਹੀਂ, ਪਿੰਡ ਵਿੱਚ ਤਾਂ ਵਿਵਹਾਰ ਉਹਦਾ ਬਹੁਤ ਵਧੀਆ ਤਾਂ ਪਿੰਡ ਵਿੱਚ ਤਾਂ ਕਦੇ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਣੀ ਅੱਜ ਤੱਕ ਕੋਈ। ਜਾਣੀ ਸਾਡੇ ਵੱਲੋਂ ਤਾਂ ਵੀ ਇਹੀ ਆ ਵੀ ਕੋਈ ਉਹਦੇ ਗਲਤ ਇਲਜ਼ਾਮ ਲਾਏ ਜਾ ਰਹੇ ਆ। ਵੀ ਪਿੰਡ ਵਿੱਚ ਉਹਨੇ ਕੋਈ ਅੱਗੇ ਕੋਈ ਇਹੋ ਜਿਹਾ ਗਲਤ ਕੰਮ ਕੋਈ ਕਰਿਆ ਨਹੀਂ ਅੱਜ ਤੱਕ।
ਅੱਛਾ।
ਹਾਂਜੀ, ਵਧੀਆ ਜਾਣੀ ਆਪਣੇ ਪਰਿਵਾਰ 'ਚ ਰਹਿ ਰਿਹਾ ਮਸਤ। ਹਾਂਜੀ।
ਕੀ ਕੰਮ ਕੀ ਕਰਦਾ ਹੈਗਾ?
ਕੰਮ ਤਾਂ ਦੇਖੋ, ਇਹ ਇੱਕ ਯੂਟਿਊਬਰ ਤੁਹਾਨੂੰ ਪਤਾ ਹੀ ਆ। ਤੇ ਬਾਕੀ ਆਪਣਾ ਖੇਤੀਬਾੜੀ ਦਾ ਕੰਮ ਕਰਦਾ ਜੀ।
ਅੱਛਾ, ਕਿੰਨੀ ਕੁ ਜ਼ਮੀਨ ਹੈਗੀ?
ਜ਼ਮੀਨ ਤਕਰੀਬਨ ਕੋਈ 4 ਏਕੜ ਹੈਗੀ ਜੀ ਕੋਈ। ਹਾਂਜੀ।
ਉਸ ਤੋਂ ਇਲਾਵਾ ਹੋਰ ਵੀ ਕੋਈ ਬਾਹਰ ਬੂਰ ਵੀ ਕਿਤੇ ਗਿਆ?
ਹਾਂ, ਬਾਹਰ ਪਹਿਲਾਂ ਜਾ ਕੇ ਆਇਆ ਜੀ। ਹਾਂ।
ਕਿੱਥੇ?
ਜਾਣੀ ਨਾਰਵੇ 'ਚ ਗਿਆ ਤਾਂ ਕੋਈ ਜਾਣੀ 3-4 ਸਾਲ ਲਾ ਕੇ ਆਇਆ ਜੀ।
ਅੱਛਾ।
ਹਾਂਜੀ।
ਤੇ ਤੁਹਾਨੂੰ
ਉਹ ਤਾਂ ਜੀ ਮਤਲਬ ਵੀ ਐਮਏ ਕਰੀ ਮਤਲਬ ਜੀ, ਹਾਂ।
ਅੱਛਾ, ਤੇ ਤੁਹਾਨੂੰ ਫਿਰ ਹੁਣ ਪਤਾ ਲੱਗਿਆ ਵੀ ਕੀ ਹੋਇਆ ਸਾਰਾ ਗੱਲ, ਕੋਈ ਕੰਟੈਕਟ ਤੁਹਾਨੂੰ ਪੁਲਿਸ ਨੇ ਕਿਸੇ ਨੇ ਕੀਤਾ?
ਨਹੀਂ, ਮੈਨੂੰ ਤਾਂ ਆਉਣਾ ਜਾਣੀ ਕੋਈ ਤਕਰੀਬਨ ਅੱਧਾ ਘੰਟਾ ਪਹਿਲਾਂ ਹੀ ਪੁਲਿਸ ਦਾ ਫੋਨ ਆਇਆ ਜੀ ਵੀ ਤੁਹਾਨੂੰ ਵੀ ਬਿਆਨ ਦੇਣ ਗਿਆ ਤਾ ਜੀ ਹੁਣ ਉੱਥੇ ਬੁਲਾਏ ਹੋਣੇ ਜੀ ਉੱਥੇ ਕੋਈ ਆਪਣੇ ਇਹਨਾਂ ਨੇ ਚੰਡੀਗੜ੍ਹ। ਉੱਥੇ ਹੀ ਜਾਣੀ ਇਹਨਾਂ ਨੇ ਉੱਥੇ ਹੀ ਅਰੈਸਟ ਕਰਿਆ ਜੀ, ਹੋਰ ਤਾਂ ਕੋਈ ਬੰਦਾ।
ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ ਵਿੱਚ ਤਾਂ ਜੀ ਇੱਕ ਬੇਟਾ, ਇੱਕ ਪਤਨੀ ਹੈ, ਬਾਕੀ ਤਾਂ ਭਾਈ ਆ, ਉਹ ਮੋਹਾਲੀ ਰਹਿੰਦਾ ਜੀ ਮਤਲਬ।
ਤੁਹਾਨੂੰ ਕਿਆ ਲੱਗਦਾ ਹੈ ਜਿਹੜਾ ਉਹਨਾਂ ਪਰ ਇਲਜ਼ਾਮ ਲਗਾਇਆ?
ਮੈਨੂੰ ਤਾਂ ਨਹੀਂ ਲੱਗਦਾ ਜੀ ਕੋਈ ਐਸੀ ਗੱਲਬਾਤ ਹੋਈ, ਪਹਿਲਾਂ ਪਿੰਡ ਕੋਈ ਸੁਣੀ ਹੋਣੀ ਹੈਗੀ ਵੀ ਮੈਨੂੰ ਤਾਂ ਇਹ ਵੈਸੇ ਵੀ ਗਲਤ ਹੀ ਲੱਗਦਾ ਜੀ, ਬਾਕੀ ਤਾਂ ਹੁਣ ਚਲੋ ਵੀ ਲੱਗਦਾ ਨਹੀਂ ਜੀ।
ਠੀਕ ਹੈ।
ਇਹ ਉਸ ਪਿੰਡ ਦੇ ਘਰ ਦੀਆਂ ਤਸਵੀਰਾਂ ਜਿੱਥੇ ਸਨਾਟਾ ਛਾਇਆ ਹੋਇਆ ਹੈ, ਪਰਿਵਾਰ ਗਹਿਰੇ ਸਦਮੇ 'ਚ ਹੈ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਜਿਹੀ ਕੋਈ ਗੱਲਬਾਤ ਨਹੀਂ, ਨਾ ਹੀ ਉਹਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਦੇਖੀ ਹੈ ਤੇ ਆਮ ਖੇਤੀ ਕਰਦਾ ਹੈ ਤੇ YouTube ਤੇ ਵੀਡੀਓ ਬਣਾ ਕੇ ਪਾਉਂਦਾ ਹੈ।
जब वो यहाँ
ਪੁਲਿਸ ਵੱਲੋਂ ਤੇ ਮੁੱਖ ਮੰਤਰੀ ਵੱਲੋਂ ਵੀ ਦੱਸਿਆ ਗਿਆ ਕਿ ਪਾਕਿਸਤਾਨ ਨਾਲ ਤਾਰ ਜੁੜੇ ਹੋਣ ਤੇ ਪੁਲਿਸ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਆਉਣ ਵਾਲੇ ਦਿਨਾਂ ਵਿੱਚ ਸਥਿਤੀ ਸਪਸ਼ਟ ਹੋਵੇਗੀ। ਗਰਾਊਂਡ ਜ਼ੀਰੋ ਤੋਂ ਇਕਬਾਲ ਸਿੰਘ ਬਾਲੀ, Daily news ਸ਼੍ਰੀ Chamkaur Sahib.